ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਡਿਪਟੀ ਸਾਹਿਬ, ਤੁਸੀਂ ਆਪਣੇ ਆਪ 'ਚ ਇੱਕ ਖੁੱਲ੍ਹੀ ਕਿਤਾਬ ਜੇ, ਵੈਲ ਐਜੂਕੇਟਿਡ ਜੇ। ਪਹਿਲਾਂ ਤੁਸੀਂ ਪੁਲਿਸ ਡਿਪਾਰਟਮੈਂਟ ਰਾਹੀਂ ਜਿਹੜੀ ਲੋਕਾਂ ਦੀ ਸੇਵਾ ਕਰਦੇ ਰਹੇ ਹੋ, ਹੁਣ ਤੁਸੀਂ ਨਿਗਮ ਡਿਪਾਰਟਮੈਂਟ ਰਾਹੀਂ ਕਰ ਰਹੇ ਹੋ। ਤੋ if you are elected, why should you solve the problems in this ward?
ਦੇਖੋ ਜੀ, ਪਹਿਲਾਂ ਮੈਂ ਸਰਵਿਸ ਕੀਤੀ ਆ। ਪਹਿਲਾਂ ਤਾਂ ਮੈਂ ਧੰਨਵਾਦੀ ਆ ਪ੍ਰੈਸ ਦਾ, ਤੁਸੀਂ ਸਾਡਾ ਇੱਥੇ ਜਾਣਨ ਵਾਸਤੇ ਆਏ ਜੀ। ਮੈਂ ਡੀਐਸਪੀ ਅਸ਼ੋਕ ਕੁਮਾਰ, ਜਿੰਨਾ ਚਿਰ ਪੁਲਿਸ ਦੀ ਨੌਕਰੀ ਕੀਤੀ ਆ, ਬੜੀ ਦਿਆਨਤਦਾਰੀ ਨਾਲ ਤੇ ਚੰਗੀ ਨੌਕਰੀ ਕੀਤੀ ਆ, ਉਹਦੇ ਵਿੱਚ ਵੀ ਨਾਮਣਾ ਖੱਟਿਆ। ਹੁਣ ਇਸ ਤੋਂ ਬਾਅਦ ਦਿਲ ਦੇ ਵਿੱਚ ਖਾਹਿਸ਼ ਸੀ ਕਿ ਹੁਣ ਲੋਕਾਂ ਦੀ ਜਿਹੜੀ ਸੇਵਾ ਉਹ ਸਿੱਧੇ ਤੌਰ ਤੇ ਕੀਤੀ ਜਾਵੇ। ਉਹਦਾ ਇੱਕੋ ਇੱਕ ਤਰੀਕਾ ਵਾ ਕਿ ਆਪਾਂ ਕੌਂਸਲ ਦੀ ਇਲੈਕਸ਼ਨ ਲੜੀਏ, ਲੜ ਕੇ ਤੇ ਜਿਹੜੇ ਗਲਤ ਬੰਦੇ ਨੇ, ਜਿਹੜੇ ਕਿ ਜੋ ਸਰਕਾਰ ਦਾ ਪੈਸਾ ਜਾਂ ਲੋਕਾਂ ਦਾ ਪੈਸਾ ਜਿਹੜਾ ਖਾ ਜਾਂਦੇ ਆ, ਹਾਂਜੀ, ਉਹਨਾਂ ਭ੍ਰਿਸ਼ਟ ਲੋਕਾਂ ਨੂੰ ਖਤਮ ਕਰਨ ਦੇ ਲਈ ਮੈਂ ਇਸ ਜੰਗ ਦੇ ਵਿੱਚ ਕੁੱਦਿਆ ਵਾਂ ਤੇ ਮੈਂ ਲੋਕਾਂ ਦੀ ਸੇਵਾ ਕਰਾਂਗਾ ਇਹਦੇ ਨਾਲ।
ਦੋ ਜਗ੍ਹਾ ਤੁਹਾਡੀ ਹੁਣ ਮੀਟਿੰਗ ਹੋਈ ਹੈ, ਦੋਵਾਂ 'ਚ ਤੁਸੀਂ ਕਿਹਾ ਵੀ ਤੁਸੀਂ ਇੱਕ ਐਜੂਕੇਸ਼ਨ ਵੀ ਜਿਹੜੀ ਆ ਅੱਛੀ ਦਿਓਗੇ। ਤੋ ਇੱਕ ਪ੍ਰੋਵਰਬ ਹੈ, knowledge is an ornament to prosperity and the future diversity, and knowledge is beauty that enhance your personality. ਤੋ ਕਿਵੇਂ ਤੁਸੀਂ, ਕਿਹੜਾ ਪ੍ਰੋਸੀਜਰ ਤੁਸੀਂ ਅਡਾਪਟ ਕਰੋਗੇ ਵੀ ਨਿਗਮ ਦੇ ਕੰਮ ਦੇ ਨਾਲ ਨਾਲ ਕਲੋਨੀ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਵੀ ਮਿਲੇ?
ਦੇਖੋ ਜੀ, ਸਾਡੀ ਜਿਹੜੀ ਸਰਕਾਰ ਆ, ਉਹਦਾ ਮੁੱਖ ਟੀਚਾ ਜਿਹੜਾ ਵਾ ਨਾ ਵਿੱਦਿਆ ਵਾ, ਵਿੱਦਿਆ ਤੇ ਸਿਹਤ। ਅਸੀਂ ਆਪਣੀ ਇਹਦੇ ਵਿੱਚ ਕਮਾ ਕੇ ਆਪਣੀ ਸਰਕਾਰ ਨੂੰ ਇਹ ਜਿਹੜੇ ਚੰਗੇ ਤਰੀਕੇ ਆ, ਉਹ ਅਡਾਪਟ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਜਿਹੜੇ ਸਾਡੇ ਗਰੀਬ ਬੱਚੇ ਆ ਜਿਹੜੇ ਆ, ਉਹ ਵੀ ਪੜ੍ਹ ਕੇ ਜਿਹੜੇ ਆ ਐਸਐਸਪੀ, ਡੀਸੀ ਬਣ ਸਕਣ। ਤੇ ਇਹੋ ਹੀ ਇੱਕ ਅਸੀਂ ਉਹਨਾਂ ਨੂੰ ਛੋਟੇ ਲੈਵਲ ਤੋਂ ਦੱਸਾਂਗੇ ਤੇ ਉੱਚੇ ਲੈਵਲ ਤੇ ਗੱਲ ਇਹ ਪਹੁੰਚੂਗੀ। ਇਸ ਕਰਕੇ ਇਹ ਸਿੱਖਿਆ ਦੇ ਵਿੱਚ ਵੀ ਜਿਹੜੇ ਆ ਅਸੀਂ ਵਧੀਆ ਯੋਗਦਾਨ ਜਿਹੜੇ ਇਸ ਤਰ੍ਹਾਂ ਪਾ ਸਕਦੇ ਹਾਂ।
ਡਿਪਟੀ ਸਾਹਿਬ, ਵਾਰਡ ਵਾਸੀਆਂ ਨੂੰ ਆਪਣੇ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ ਜੀ, ਇਲਾਕਾ ਨਿਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵਾਂ ਕਿ ਇਸ ਵਾਰ ਵਿਕਾਸ ਨੂੰ ਵੇਖਦੇ ਹੋਏ, ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਉਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਐਰਕਾਂ ਆਪਣਾ ਕੀਮਤੀ ਵੋਟ ਜਿਹੜਾ ਵਾ ਉਹ ਆਮ ਪਾਰਟੀ ਨੂੰ ਪਾਉਣ ਤੇ ਆਮ ਪਾਰਟੀ ਜਿਹੜੀ ਥੱਲੇ ਜਿਹੜੀ ਆ ਲੋਕਲ ਸਰਕਾਰ ਜਿਹੜੀ ਆ ਉਹ ਵੀ ਬਣੇ, ਜਿਹਦੇ ਨਾਲ ਲੋਕਾਂ ਦੇ ਜਿਹੜੇ ਆ ਹੋਰ ਵਿਕਾਸ ਜਿਹੜਾ ਹੋ ਸਕੇ।